ਅੱਜ ਆਪਾਂ ਗੱਖਲ ਪਰਿਵਾਰ ਦੀ ਕਹਾਣੀ ਤੇ ਇੱਕ ਅ, ਗਹਿਰੀ ਨਜ਼ਰ ਮਾਰਾਂਗੇ। ਇਹ ਇੱਕ ਸਫ਼ਰ ਹੈ ਪੰਜਾਬ ਦੇ ਪਿੰਡ ਤੋਂ ਕੈਨੇਡਾ ਤੱਕ ਦਾ, ਜਿੱਥੇ ਨਾ ਸਿਰਫ ਭਾਈਚਾਰਾ ਬਣਿਆ ਪਰ ਇੱਕ ਬਹੁਤ ਵੱਡਾ ਦੁਖਾਂਤ ਵੀ ਵਾਪਰਿਆ।
ਜੀ। ਸਾਡੇ ਕੋਲ ਇਸ ਬਾਰੇ ਕਾਫੀ ਮਤਲਬ ਲੇਖ ਤੇ ਜਾਣਕਾਰੀ ਹੈਗੀ ਆ।
ਹਾਂਜੀ, ਬਿਲਕੁਲ।
ਤੇ ਅੱਜ ਆਪਾਂ ਕੋਸ਼ਿਸ਼ ਕਰਾਂਗੇ ਇਸ ਪਰਿਵਾਰ ਦੇ ਸਫ਼ਰ ਨੂੰ ਸਮਝਣ ਦੀ, ਨਾਲੇ ਉੱਨੀ ਸੌ ਛਿਆਨਵੇਂ ਵਿੱਚ ਜਿਹੜੀਆਂ ਵਰਨਨ ਅ, ਕੈਨੇਡਾ ਵਿੱਚ ਅ, ਭਿਆਨਕ ਘਟਨਾਵਾਂ ਹੋਈਆਂ ਉਹਨਾਂ ਨੂੰ ਤੇ ਉਹਨਾਂ ਦਾ ਕੀ ਅਸਰ ਪਿਆ।
ਸਹੀ ਗੱਲ। ਤਾਂ ਫਿਰ ਸ਼ੁਰੂ ਕਰਦੇ ਹਾਂ ਪਰਿਵਾਰ ਦੇ ਕੈਨੇਡਾ ਆਉਣ ਤੋਂ। ਕਰਨੈਲ ਸਿੰਘ ਗੱਖਲ, ਜਿਨ੍ਹਾਂ ਨੂੰ ਲੋਕ ਕਾਰਨੈਲ ਵੀ ਕਹਿੰਦੇ ਸੀ, ਤੇ ਉਹਨਾਂ ਦੀ ਪਤਨੀ ਦਰਸ਼ਨ ਕੌਰ ਗੱਖਲ ਉੱਨੀ ਸੌ ਸੱਤਰ ਦੇ ਦਹਾਕੇ 'ਚ ਆਏ ਸੀ।
ਹੂੰ। ਹਾਂਜੀ, ਪੰਜਾਬ ਤੋਂ ਸਿੱਧੇ ਬ੍ਰਿਟਿਸ਼ ਕੋਲੰਬੀਆ ਵਰਨਨ ਸ਼ਹਿਰ ਵਿੱਚ ਆ ਕੇ ਵਸੇ।
ਤੇ ਉੱਥੇ ਉਹਨਾਂ ਨੇ ਭਾਈਚਾਰੇ 'ਚ ਕਾਫੀ ਹਿੱਸਾ ਪਾਇਆ। ਸੁਣਿਆ ਹੈ ਗੁਰਦੁਆਰਾ ਸਾਹਿਬ ਦੀ ਸਥਾਪਨਾ 'ਚ ਵੀ ਮਦਦ ਕੀਤੀ ਸੀ।
ਬਿਲਕੁਲ, ਇਹ ਬਹੁਤ ਅਹਿਮ ਗੱਲ ਹੈ। ਉਹਨਾਂ ਦਾ ਪਿਛੋਕੜ ਪੰਜਾਬ ਦੇ ਜਲੰਧਰ ਜ਼ਿਲ੍ਹੇ ਦੇ ਪਿੰਡ ਗੱਖਲ ਤੋਂ ਸੀ।
ਅੱਛਾ, ਗੱਖਲ ਪਿੰਡ।
ਹਾਂਜੀ, ਇਹ ਜੱਟ ਸਿੱਖ ਭਾਈਚਾਰੇ ਦਾ ਮਤਲਬ ਗੜ੍ਹ ਹੈ, ਖੇਤੀਬਾੜੀ ਵਾਲਾ ਇਲਾਕਾ।
ਹੂੰ ਹੂੰ
ਗੱਖਲ ਗੋਤ ਦਾ ਨਾਂ ਹੈ ਨਾ, ਤੇ ਇਸ ਪਿੰਡ ਦੇ ਬਹੁਤ ਪਰਿਵਾਰ ਇਹਨਾਂ ਵਾਂਗ ਹੀ ਬਾਹਰਲੇ ਮੁਲਕਾਂ 'ਚ ਵਸੇ ਹੋਏ ਨੇ।
ਜੀ। ਹਾਂਜੀ।
ਕੁਝ ਮਸ਼ਹੂਰ ਲੋਕ ਵੀ ਇਸ ਪਿੰਡ ਨਾਲ ਜੁੜੇ ਹੋਏ ਨੇ, ਜਿਵੇਂ ਅਮੋਲਕ ਸਿੰਘ ਖੱਖਰ, ਸਪੋਰਟਸ ਪ੍ਰਮੋਟਰ, ਤੇ ਪਹਿਲਵਾਨ ਕਰਤਾਰ ਸਿੰਘ ਪਦਮ ਸ਼੍ਰੀ। ਪਰ ਇੱਕ ਗੱਲ ਸਾਫ਼ ਕਰਨੀ ਜ਼ਰੂਰੀ ਹੈ, ਖਾਸ ਕਰਕੇ ਨਾਂ ਕਰਕੇ ਭੁਲੇਖਾ ਨਾ ਪਵੇ, ਇਹ ਪੰਜਾਬੀ ਸਿੱਖ ਜੱਟ ਗੱਖਲ ਨੇ।
ਹੂੰ। ਹਾਂਜੀ।
ਇਹ ਪਾਕਿਸਤਾਨ ਦੇ ਇਤਿਹਾਸਿਕ ਮੁਸਲਿਮ ਖੱਖਰ ਕਬੀਲਿਆਂ ਤੋਂ ਵੱਖਰੇ ਨੇ।
ਹੂੰ।
ਇਹਨਾਂ ਦਾ ਵਿਰਸਾ ਸਿੱਖੀ ਵਾਲਾ ਸੀ।
ਅੱਛਾ, ਇਹ ਫਰਕ ਸਮਝਣਾ ਜ਼ਰੂਰੀ ਸੀ।
ਹੂੰ।
ਚਲੋ ਹੁਣ ਉਸ ਦੁਖਦਾਈ ਘਟਨਾ ਵੱਲ ਆਉਂਦੇ ਹਾਂ। ਪੰਜ ਅਪ੍ਰੈਲ ਉੱਨੀ ਸੌ ਛਿਆਨਵੇਂ, ਪਰਿਵਾਰ ਤਾਂ ਧੀ ਬਲਵਿੰਦਰ ਦੇ ਵਿਆਹ ਦੀਆਂ ਤਿਆਰੀਆਂ 'ਚ ਰੁੱਝਿਆ ਹੋਇਆ ਸੀ।
ਹਾਂ, ਉਸੇ ਦਿਨ ਬਲਵਿੰਦਰ ਦਾ ਪਤੀ, ਜਿਸ ਤੋਂ ਵੱਖ ਹੋ ਚੁੱਕੀ ਸੀ, ਮਾਰਕ ਚਾਹਲ, ਜਿਸ ਨੂੰ ਵਿਜੇ ਵੀ ਕਹਿੰਦੇ ਸੀ, ਉਹ ਆਇਆ।
ਹੂੰ। ਜੀ। ਹੂੰ। ਹੂੰ।
ਉਹਦੇ ਕੋਲ ਅ, ਤਿੰਨ ਹਥਿਆਰ ਸੀ ਤੇ ਉਸਨੇ ਬਲਵਿੰਦਰ ਸਮੇਤ ਪਰਿਵਾਰ ਦੇ ਨੌ ਜੀਆਂ ਦਾ ਕਤਲ ਕਰ ਦਿੱਤਾ।
ਨੌ ਜੀ।
ਬਹੁਤ ਹੀ ਬਹੁਤ ਹੀ ਭਿਆਨਕ।
ਕਿਹਾ ਜਾ ਸਕਦਾ ਸੀ।
ਬਿਲਕੁਲ। ਇੱਥੇ ਸਿਸਟਮ ਦੀਆਂ ਕਮੀਆਂ ਨਾ ਸਾਫ਼ ਦਿਸਦੀਆਂ ਨੇ। ਬਲਵਿੰਦਰ, ਜਿਸ ਦਾ ਇੱਕ ਨਾਂ ਰਾਜਵਰ ਵੀ ਦੱਸਿਆ ਜਾਂਦਾ, ਉਸਨੇ ਘਟਨਾ ਤੋਂ ਸਾਲ ਕੁ ਪਹਿਲਾਂ ਪੁਲਿਸ ਨੂੰ ਦੱਸਿਆ ਸੀ ਘਰੇਲੂ ਹਿੰਸਾ ਬਾਰੇ।
ਇੱਕ ਸਾਲ ਪਹਿਲਾਂ?
ਹਾਂਜੀ, ਤੇ ਫਰਵਰੀ ਉੱਨੀ ਸੌ ਛਿਆਨਵੇਂ ਵਿੱਚ, ਯਾਨੀ ਘਟਨਾ ਤੋਂ ਕੁਝ ਹਫ਼ਤੇ ਪਹਿਲਾਂ, ਉਹਨੂੰ ਸਿੱਧੀਆਂ ਧਮਕੀਆਂ ਮਿਲੀਆਂ ਸੀ ਜਾਨੋਂ ਮਾਰਨ ਦੀਆਂ। ਉਸਨੇ ਅਧਿਕਾਰੀਆਂ ਨੂੰ ਦੱਸਿਆ ਵੀ ਸੀ।
ਤਾਂ ਫਿਰ ਕਾਰਵਾਈ ਕਿਉਂ ਨਹੀਂ ਹੋਈ? ਮਤਲਬ ਕੋਈ ਰੋਕਥਾਮ ਕਿਉਂ ਨਹੀਂ? ਕੀ ਇਹ ਸਿਰਫ ਲਾਪਰਵਾਹੀ ਸੀ ਜਾਂ ਕੋਈ ਹੋਰ ਗੱਲ?
ਦੇਖੋ, ਸੋਰਸ ਇਹੀ ਕਹਿੰਦੇ ਨੇ ਕਿ ਧਮਕੀਆਂ ਨੂੰ ਗੰਭੀਰਤਾ ਨਾਲ ਨਹੀਂ ਲਿਆ ਗਿਆ ਜਾਂ ਕਹਿ ਲਓ ਕਿ ਕੋਈ ਠੋਸ ਕਦਮ ਨਹੀਂ ਚੁੱਕਿਆ ਗਿਆ। ਕਾਰਨ ਭਾਵੇਂ ਜੋ ਵੀ ਹੋਵੇ, ਨਤੀਜਾ ਬਹੁਤ ਭਿਆਨਕ ਨਿਕਲਿਆ। ਇਹ ਸਿਸਟਮ ਦੀ ਨਾਕਾਮੀ ਸੀ ਸਾਫ਼ ਤੌਰ ਤੇ।
ਇਸ ਸਭ ਦਾ ਵਰਨਨ ਦੇ ਸਿੱਖ ਭਾਈਚਾਰੇ ਤੇ ਕੀ ਅਸਰ ਹੋਇਆ ਹੋਣਾ? ਪੂਰੇ ਸ਼ਹਿਰ ਤੇ ਵੀ?
ਭਾਈਚਾਰਾ ਤਾਂ ਬਹੁਤ ਸਦਮੇ 'ਚ ਸੀ, ਡੂੰਘੇ ਸਦਮੇ 'ਚ। ਲੋਕਾਂ ਨੇ ਇਕੱਠੇ ਹੋ ਕੇ ਮਤਲਬ ਮੋਮਬੱਤੀ ਮਾਰਚ ਕੀਤੇ, ਦੁੱਖ ਸਾਂਝਾ ਕੀਤਾ। ਇੱਕ ਯਾਦਗਾਰ ਵੀ ਬਣਾਈ ਗਈ ਪੀੜਤਾਂ ਦੀ ਯਾਦ ਵਿੱਚ।
ਅੱਛਾ।
ਹਾਂਜੀ, ਤੇ ਹਰ ਸਾਲ ਉੱਥੇ ਯਾਦਗਾਰੀ ਸਮਾਗਮ ਹੁੰਦੇ ਨੇ। ਇਹ ਸਿਰਫ ਯਾਦ ਕਰਨ ਲਈ ਨਹੀਂ, ਸਗੋਂ ਇਹੋ ਜਿਹੀ ਹਿੰਸਾ ਖਿਲਾਫ ਇੱਕ ਆਵਾਜ਼ ਵੀ ਹੈ।
ਹੂੰ ਤੇ ਲੰਮੇ ਸਮੇਂ ਲਈ ਇਸ ਦਾ ਕੀ ਪ੍ਰਭਾਵ ਰਿਹਾ? ਕੀ ਸਿਰਫ ਯਾਦਾਂ ਹੀ ਰਹਿ ਗਈਆਂ ਜਾਂ ਕੁਝ ਬਦਲਿਆ ਵੀ?
ਨਹੀਂ, ਬਦਲਾਅ ਆਏ, ਇਹ ਬਹੁਤ ਅਹਿਮ ਹੈ। ਇਸ ਘਟਨਾ ਤੋਂ ਬਾਅਦ ਨਾ ਇੱਕ ਸਰਕਾਰੀ ਜਾਂਚ ਕਮਿਸ਼ਨ ਬੈਠਾ ਸੀ।
ਉਸ ਕਮਿਸ਼ਨ ਨੇ ਸਾਰੀ ਖੋਖ ਪੜਤਾਲ ਕੀਤੀ ਤੇ ਕਾਫੀ ਸਿਫਾਰਿਸ਼ਾਂ ਦਿੱਤੀਆਂ।
ਕੀ ਸਿਫਾਰਸ਼ਾਂ ਸੀ ਮੁੱਖ ਤੌਰ ਤੇ?
ਦੋ ਮੁੱਖ ਗੱਲਾਂ ਸੀ। ਇੱਕ, ਕੈਨੇਡਾ ਵਿੱਚ ਬੰਦੂਕ ਰੱਖਣ ਦੇ ਕਾਨੂੰਨ ਹੋਰ ਸਖਤ ਕੀਤੇ ਜਾਣ ਤੇ ਦੂਜਾ, ਜਦੋਂ ਘਰੇਲੂ ਹਿੰਸਾ ਦੀ ਸ਼ਿਕਾਇਤ ਆਵੇ ਤਾਂ ਪੁਲਿਸ ਲਈ ਲਾਜ਼ਮੀ ਹੋਵੇ ਕਿ ਉਹ ਕਾਰਵਾਈ ਕਰਨ, ਮਤਲਬ ਮੈਂਡੇਟਰੀ ਐਕਸ਼ਨ ਹੋਵੇ।
ਤਾਂ ਕੀ ਇਹ ਲਾਗੂ ਹੋਈਆਂ? ਮਤਲਬ ਕੀ ਇਸ ਦੁਖਾਂਤ ਨੇ ਸੱਚਮੁੱਚ ਕੋਈ ਫਰਕ ਪਾਇਆ ਕਾਨੂੰਨਾਂ 'ਚ?
ਹਾਂ, ਕਾਫੀ ਹੱਦ ਤੱਕ। ਕਮਿਸ਼ਨ ਦੀ ਰਿਪੋਰਟ ਮਗਰੋਂ ਨੀਤੀਆਂ ਬਦਲੀਆਂ, ਜਿਵੇਂ ਹਥਿਆਰ ਰੱਖਣ ਦੇ ਪਰਮਿਟ ਦੀ ਮਿਆਦ ਘਟਾ ਦਿੱਤੀ ਗਈ ਤੇ ਘਰੇਲੂ ਹਿੰਸਾ ਦੇ ਕੇਸਾਂ ਨਾਲ ਨਜਿੱਠਣ ਲਈ ਪੁਲਿਸ ਵਾਸਤੇ ਨਵੇਂ ਸਪਸ਼ਟ ਪ੍ਰੋਟੋਕਾਲ ਬਣੇ। ਸੋ ਹਾਂ, ਕਹਿ ਸਕਦੇ ਹਾਂ ਕਿ ਇਸ ਦੁਖਾਂਤ ਨੇ ਸੰਸਥਾਗਤ ਤਬਦੀਲੀ ਲਿਆਂਦੀ।
ਸੋ ਜੇ ਆਪਾਂ ਸਾਰੀ ਗੱਲ ਨੂੰ ਸਮੇਟੀਏ ਤਾਂ ਗੱਖਲ ਪਰਿਵਾਰ ਦਾ ਪ੍ਰਵਾਸ, ਵਰਨਨ ਵਿੱਚ ਭਾਈਚਾਰਾ ਬਣਾਉਣਾ, ਫਿਰ ਪੰਜ ਅਪ੍ਰੈਲ ਉੱਨੀ ਸੌ ਛਿਆਨਵੇਂ ਦਾ ਉਹ ਭਿਆਨਕ ਦਿਨ, ਸਿਸਟਮ ਦੀਆਂ ਕਮੀਆਂ, ਭਾਈਚਾਰੇ ਦਾ ਦੁੱਖ ਤੇ ਫਿਰ ਅੰਤ ਵਿੱਚ ਇਸ ਘਟਨਾ ਕਰਕੇ ਆਏ ਬਦਲਾਅ, ਇਹ ਸਭ ਆਪਾਂ ਦੇਖਿਆ।
ਬਿਲਕੁਲ। ਤੇ ਅਖੀਰ ਵਿੱਚ ਇੱਕ ਸਵਾਲ ਛੱਡ ਜਾਂਦੇ ਹਾਂ ਸੋਚਣ ਲਈ। ਭਾਵੇਂ ਇਸ ਘਟਨਾ ਨੂੰ ਤਕਰੀਬਨ ਤਿੰਨ ਦਹਾਕੇ ਹੋ ਗਏ ਨੇ, ਪਰ ਜਿਹੜੇ ਮੁੱਦੇ ਉਦੋਂ ਸਾਹਮਣੇ ਆਏ ਸੀ, ਘਰੇਲੂ ਹਿੰਸਾ, ਮਾਨਸਿਕ ਸਿਹਤ, ਬੰਦੂਕਾਂ ਤੇ ਕੰਟਰੋਲ, ਸਿਸਟਮ ਦੀ ਜਵਾਬਦੇਹੀ, ਇਹ ਅੱਜ ਵੀ ਕਿੰਨੇ ਕੁ ਮਹੱਤਵਪੂਰਨ ਨੇ। ਨਾਲੇ ਇਹ ਵੀ ਕਿ ਭਾਈਚਾਰੇ ਇਹੋ ਜਿਹੇ ਵੱਡੇ ਸਦਮਿਆਂ ਨਾਲ ਪੀੜ੍ਹੀ ਦਰ ਪੀੜ੍ਹੀ ਕਿਵੇਂ ਨਜਿੱਠਦੇ ਨੇ।